ਨਮਸਕਾਰ ਜੀ ਵੈਲਕਮ ਸਮਾਣਾ ਟੂਡੇ ਨਿਊਜ਼ ਖਨੋਰੀ ਬਾਰਡਰ ਤੇ ਜਿਹੜਾ ਕਿ ਪਟਿਆਲਾ ਜ਼ਿਲ੍ਹਾ ਦਾ ਆਖਰੀ ਪਿੰਡ ਦਾਬੇ ਗੁੱਜਰ ਉੱਥੇ ਜਗਜੀਤ ਸਿੰਘ ਡੱਲੇਵਾਲ ਵੱਲੋਂ ਅੱਜ ਤੋਂ ਭੁਖੜਤਾ ਸ਼ੁਰੂ ਕਰਨੀ ਸੀ ਦੁਪਹਿਰ 12 ਵਜੇ ਤੋਂ ਲੇਕਿਨ ਰਾਤ ਨੂੰ ਕਰੀਬਨ ਪੌਣੇ 3 ਵਜੇ ਪੁਲਿਸ ਵੱਲੋਂ ਉਹਨਾਂ ਨੂੰ ਹਰਾਸਤ ਵਿੱਚ ਲੈ ਲੈ ਗਿਆ ਉਹਨਾਂ ਨੂੰ ਡੀ ਐਮਸੀ ਲੁਧਿਆਣਾ ਦੇ ਹਸਪਤਾਲ ਵਿੱਚ ਰੱਖਿਆ ਗਿਆ ਲੇਕਿਨ ਇਸ ਦੀ ਸੂਚਨਾ ਪੰਜਾਬ ਦੇ ਕਿਸਾਨ ਆਗੂ ਕਿਸਾਨਾਂ ਵਿੱਚ ਫੈਲ ਗਈ ਕਿਸਾਨ ਖਨੋਰੀ ਬਾਰਡਰ ਤੇ ਜਾਣਾ ਸ਼ੁਰੂ ਹੋ ਗਏਨ ਸਮਾਣਾ ਦੇ ਬੰਦਾ ਸਿੰਘ ਬਹਾਦਰ ਚੌਕ ਵਿੱਚ ਕਿਸਾਨ ਨੇਤਾ ਸਰਵਨ ਸਿੰਘ ਪੰਦੇਰ ਨੇ ਕਿਹਾ ਕਿ ਸਰਕਾਰ ਘਬਰਾੜ ਦੇ ਵਿੱਚ ਜੋ ਪਹਿਲੇ ਸਰਕਾਰ ਕਰਦੀ ਸੀ ਪੰਜਾਬ ਸਰਕਾਰ ਦੇ ਜਿਹੜਾ ਮੌਜੂਦਾ ਸਰਕਾਰ ਹੈ ਉਹ ਸਿਰ ਉਸ ਰਸਤੇ ਤੋਂ ਰੁਪਈ ਹੈ ਕਿਸਾਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲੇਕਿਨ ਕਿਸਾਨ ਦਬਣਗੇ ਨਹੀਂ ਕਿਸਾਨ ਆਪਣਾ ਅੰਦੋਲਨ ਜਾਰੀ ਰੱਖਣਗੇ ਭੁਖੜਤਾਲ ਵੀ ਹੋਵੇਗੀ ਕ੍ਰਾਂਤੀਕਾਰੀ ਕਿਸਾਨ ਇਹ ਪੰਜਾਬ ਵੱਲੋਂ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਵਿੱਚ ਆ ਖੜੇ ਹਨ ਸਮਾਣਾ ਬਲਾਕ ਦੇ ਪ੍ਰਧਾਨ ਗੁਰਨਾਮ ਸਿੰਘ ਟੈਲਾ ਨੇ ਕਿਹਾ ਕਿ ਕਿਸਾਨ ਅੰਦੋਲਨ ਜਾਰੀ ਰਹੇਗਾ ਭਾਵੇਂ ਇਸ ਲਈ ਸਾਨੂੰ ਕੁਝ ਵੀ ਕਰਨਾ ਪਵੇ ਹਜ਼ਾਰਾਂ ਕਿਸਾਨ ਖਨੌਰੀ ਬਾਰਡਰ ਤੇ ਪਹੁੰਚਣਗੇ ਸਮਾਣਾ ਤੋਂ ਕਲਾਸ਼ ਸ਼ਰਮਾ ਨੂਰੀ ਬਾਂਸਲ ਦੀ ਰਿਪੋਰਟ ਦੇਖੋ ਇਹ ਹੁਕਮਰਾਨਾ ਦੀ ਸਾਡੀਆਂ ਸਰਕਾਰਾਂ ਦੀ ਬਰਬਰਤਾਪੂਰਨ ਕਾਰਵਾਈ ਆ ਪੀਸਫੁਲੀ ਢੰਗ ਨਾਲ ਅੰਦੋਲਨ ਕਰਨਾ ਹਰੇਕ ਦਾ ਜਮਹੂਰੀ ਹੱਕ ਹੈਗਾ ਵਾ ਸਾਡੇ ਦੇਸ਼ ਦਾ ਸੰਵਿਧਾਨ ਸਾਨੂੰ ਇਸ ਦੀ ਇਜਾਜ਼ਤ ਦਿੰਦਾ ਹੈਗਾ ਇਹ ਆਜ਼ਾਦੀ ਦੇ ਵੇਲੇ ਵੀ ਬਹੁਤ ਸਾਰੇ ਵੱਡੇ ਆਜ਼ਾਦੀ ਕਲਾਟੀਆਂ ਨੇ ਇਹ ਮਰਨ ਵਰਤ ਰੱਖੇ ਨੇ ਸ਼ਾਇਦ ਅੰਗਰੇਜ਼ਾਂ ਨੇ ਵੀ ਇਹੋ ਜਿਹਾ ਸਲੂਕ ਨਹੀਂ ਕੀਤਾ ਕੀਤਾ ਹੈਗਾ ਜਿਹੋ ਜਿਹਾ ਸਾਡੇ ਵਾਲੇ ਸਲੂਕ ਕਰ ਰਹੇ ਆ ਪੀਸਫੁਲੀ ਟੰਗਣਾ ਪੁਰਾਮਨ ਟੰਗਣਾ ਸੰਘਰਸ਼ ਕਰਨਾ ਚਾਹੇ ਉਹ ਮਰਨ ਮਰਤ ਸੀਗਾ ਛੇ ਨੂੰ ਦਿੱਲੀ ਜਾਣਾ ਉਹ ਵੀ ਛੋਟੇ ਜਥਿਆਂ ਦੇ ਰੂਪ ਵਿੱਚ ਕੋਈ ਵੀਕਲ ਨਹੀਂ ਸਾਡੇ ਨਾਲ ਹੈਗਾ ਪਹਿਲੂ ਕਹਿੰਦਾ ਸੀ ਤੁਹਾਡੇ ਟਰੈਕਟਰ ਮੋਡੀਫਾਈਡ ਆ ਤੁਹਾਡੇ ਕੋਲ ਪੋਕ ਲੈਣਾ ਵਾ ਕੋਈ ਵੀ ਕਿਸੇ ਕਿਸਮ ਦਾ ਕੋਈ ਲਾਂ ਨਾਡਰ ਦਾ ਇਸ਼ੂ ਨਹੀਂ ਸੀ ਹੈਗਾ ਹਾਂ ਜੋ ਕੁਝ ਹੁਣ ਸਰਕਾਰ ਨੇ ਕੀਤਾ ਜਿਵੇਂ 2.5 ਵਜੇ ਤੋਂ ਬਾਅਦ ਉਹਨਾਂ ਨੇ ਉਹਦੇ ਜਿੱਥੇ ਬੈਠੇ ਸੀ ਉਹਦੇ ਟਿਕਾਣੇ ਨੂੰ ਤੋੜ ਕੇ ਉਹਨਾਂ ਨੂੰ ਚਪਲਾ ਨਹੀਂ ਪਾਉਣ ਦਿੱਤੀਆਂ ਗਈਆਂ ਲਿੜੀ ਨਹੀਂ ਪਾਉਣ ਦਿੱਤੀ ਜਿਵੇਂ ਜ਼ਬਰਦਸਤੀ ਚੁੱਕ ਕੇ ਖੜਿਆ ਵਾ ਅਸੀਂ ਕਹਿੰਦੇ ਆ ਸਰਕਾਰਾਂ ਲੋਕਾਂ ਨੂੰ ਭੁਗਾ ਰਹੀਆਂ ਹੁਣ ਸਰਕਾਰਾਂ ਜਾਣ ਬੁੱਝ ਕੇ ਆਮ ਜਨਤਾ ਨੂੰ ਭੁਗਾਹੜ ਵਿੱਚ ਪਾਇਆ ਹੈਗਾ ਪੀਸਫੁਲੀ ਟੰਗਦਾਇ ਹੁਣਾ ਨਹੀਂ ਸੀ ਫਿਰ ਵੀ ਪੰਜਾਬ ਆ ਹਰਿਆਣਾ ਬੜੇ ਪਿਸਵਲੀ ਲੋਕ ਨੇ ਕਦੇ ਵੀ ਭਾਈਚਾਰਾ ਨਹੀਂ ਤੋੜਦੇ ਕਦੀ ਵੀ ਇਹੋ ਜੀ ਗੱਲ ਨਹੀਂ ਕਰਦੇ ਜਿਹੜੇ ਸਾਡੇ ਹਿੱਤ ਵਿੱਚ ਨਾ ਹੋਵੇ ਤੋਂ ਸਰਕਾਰ ਨੂੰ ਜੇ ਕੋਈ ਘਬਰਾਹਟ ਸੀ ਕੇਂਦਰ ਨੂੰ ਪੰਜਾਬ ਨੂੰ ਲਾ ਨੱਟ ਦੀ ਸਾਡੇ ਨਾਲ ਬੈਠ ਕੇ ਮੀਟਿੰਗ ਕਰਦੇ ਗੱਲ ਕਰ ਲੈਂਦੇ ਸਾਡੇ ਨਾਲ ਅੱਜ ਵੀ ਸਰਕਾਰ ਦੀ ਜਿਹੜੀ ਬਖਲਾਟ ਨਜ਼ਰ ਆਈ ਆ ਕਬਰਾਹਟ ਨਜ਼ਰ ਆਈ ਆ ਕਿਸਾਨ ਮਜ਼ਦੂਰ ਅੰਦੋਲਨ ਦੇ ਲੀਡਰ ਇਹੋ ਜੀ ਕਾਰਵਾਈ ਨਾਲ ਡਰਨ ਵਾਲੇ ਨਹੀਂ ਹੈ ਨਾ ਪਹਿਲੀ ਵਾਰ ਸਾਨੂੰ ਕੋ ਫੜ ਰਿਹਾ ਨਾ ਅਸੀਂ ਕਿਤੇ ਪਹਿਲੀ ਵਾਰ ਜੇਲਾਂ ਜੁਲਾਂ ਚ ਕੱਟ ਰਹੇ ਆ ਬਹੁਤ ਵਾਰੀ ਕਟੀਆਂ ਅਸੀਂ ਦੁਨੀਆ ਦੇ ਸਾਹਮਣੇ ਮੋਦੀ ਹਕੂਮਤ ਦਾ ਪੰਜਾਬ ਸਰਕਾਰ ਦਾ ਅਸਲ ਚਿਹਰਾ ਦਿਖਾਉਣਾ ਚਾਹੁੰਦੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਸੀ ਮੈਂ ਕਿਸਾਨਾਂ ਦੇ ਨਾਲ ਆ ਉਹ ਹੋਣ ਉਹਨੂੰ মিডিਆ ਦੇ ਸਾਹਮਣੇ ਆ ਕੇ ਮੁਖਾਤਬ ਕਰਨ ਪੰਜਾਬ ਨੂੰ ਕਿ ਉਹਨਾਂ ਨੂੰ ਕੀ ਸਮੱਸਿਆ ਸੀ ਕਿਉਂ ਚੱਕਿਆ ਗਿਆ ਉਹਨਾਂ ਨੂੰ ਕੀ ਲੋਨ ਨਾ 9 ਮਹੀਨਾਵਾਂ ਵਿੱਚ ਉਹਨਾਂ ਨੂੰ ਕਿਸਾਨਾਂ ਨੇ ਕਿਹੜਾ ਲੋਨ ਨਾਟ ਦੀ ਸਮੱਸਿਆ ਖੜੀ ਕੀਤੀ ਹੈ ਜਾਂ ਉਹ ਵੀ ਕਾਰਪੋਰੇਟ ਦੇ ਨਾਲ ਖੜੇ ਹੁੰਦੇ ਆ ਤਾਂ ਮੈਨੂੰ ਸਾਡੀ ਮੰਗ ਹੈ ਤੁਰੰਤ ਉਹਨਾਂ ਨੂੰ ਲੁਧਿਆਣੇ ਚ ਸੁਣੇ ਜਾ ਰਿਹਾ ਹੈ ਡੀ ਐਮ ਸੀ ਤੇ ਤੁਰੰਤ ਉਹਨਾਂ ਨੂੰ ਉੱਥੋਂ ਖੜਿਆ ਜਾਵੇ ਹੋਰ ਚੇਤੇ ਪਾਇਆ ਜਾਵੇ ਇਹਦੇ ਤੋਂ ਕਿਸੇ ਨਹੀਂ ਚੱਕੇ ਹੋਣਗੇ ਇਹ ਸਰਕਾਰ ਨੂੰ ਚੋਟ ਲੱਗਦਾ ਅਜਿਆ ਉਹ ਸਾਡੇ ਨਾਲ ਗੱਲ ਕਰੇ ਗੱਲ ਕਰਕੇ ਮਸਲਿਆਂ ਦਾ ਹੱਲ। ਬਨੇ ਸਰ ਹੁਣ ਅਗਲਾ ਐਕਸ਼ਨ ਕੀ ਹੈ? ਪੁਗਰਤਲ ਜੈਹਰ ਹੈ ਵੀ ਕੌਣ ਬੈਠੂਗਾ ਜਾਂ ਕਿਸ ਤਰ੍ਹਾਂ? ਹਾਂ ਇਹ ਸਾਰਾ ਕੁਝ ਤੁਹਾਨੂੰ ਘੰਟੇ ਤੱਕ ਉੱਥੇ ਜਾ ਕੇ ਦੱਸ ਦਿੰਨੇ ਹੈਗੇ। ਹਾਂ ਅੰਦੋਲਨ ਚੱਲੂਗਾ ਕੰਟੀਨਿਊ। ਚੱਲੇਗਾ ਅੰਦੋਲਨ। ਦੋਨੋਂ ਬਾਰਡਰਾਂ ਤੇ ਚੱਲੂਗਾ ਖਨੌਰੀ। ਦੋਹਾਂ ਤੇ ਦੋਹਾਂ ਦੇ ਬਾਰਡਰਾਂ ਤੇ ਚੱਲੂਗਾ। ਉੱਥੇ ਅੱਡ ਚੱਲੂਗਾ ਉੱਥੇ ਅੱਡ ਚੱਲੂਗਾ। ਦੋਵੇਂ ਸਾਂਝੇ ਫੈਸਲੇ ਹੋਣਗੇ ਅੱਜ ਖਨੌਰੀ ਤੇ ਜਾ ਕੇ ਹੁਣੇ ਤੁਹਾਨੂੰ ਸਾਰਾ ਬਲੂਪ੍ਰਿੰਟ ਤੁਹਾਡੇ ਸਾਹਮਣੇ ਹੈ। ਖਨੌਰੀ ਬਾਰਡਰ ਤੇ ਪੋਖਰਤਾਲ ਜੈ ਰਹਿ ਗਈ ਤੇ ਸੰਭੂ ਤੇ ਵੀ ਪੋਖਰਤਾਲ ਨਹੀਂ ਨਹੀਂ ਦੇਖੋ ਉੱਥੇ ਜਾ ਕੇ ਗੱਲ ਕਰਦੇ ਖਨੌਰੀ ਬਾਰਡਰ ਤੇ ਹੀ ਪੋਖਰਤਾਲ جاری ਰਹੂਗੀ। ਕੋਈ ਨਵੀਂ ਇਨਫਰਮੇਸ਼ਨ ਆਉਂਦੀ ਉਹ ਤੁਹਾਨੂੰ ਦੱਸਦੇ ਆ। ਠੀਕ ਹੈ। ਸਾਡਾ ਕਹਿਣਾ ਹੈ ਵੀ ਜਿਹੜੀ ਇਹ ਸਾਡੀ ਪੰਜਾਬ ਦੀ ਸਰਕਾਰ ਹੈ ਜਿਵੇਂ ਕਿ ਹਾਥੀ ਦੇ ਦੰਦ ਵਖਾਣ ਵਾਲੇ ਹੋਰ ਤੇ ਖਾਣ ਵਾਲੇ ਹੋਰ ਇਹ ਜਿਹੜੀ ਹੈ ਦਿੱਲੀ ਦੇ ਕਦਮਾਂ 'ਚ ਬੈਠੀ ਹੋਈ ਹੈ। ਜਿਹੜੇ ਆਮ ਲੋਕਾਂ ਨੂੰ ਇਹਨਾਂ ਭਰੋਸੇ 'ਚ ਲੈ ਕੇ ਵੋਟਾਂ ਲਈਆਂ ਕਿ ਅਸੀਂ ਆਮ ਲੋਕਾਂ ਦੇ ਘਰਾਂ ਦੇ ਲੋਕ ਆ ਤੇ ਆਮ ਲੋਕਾਂ ਵਾਸਤੇ ਕੰਮ ਕਰਾਂਗੇ ਪਰ ਇਹ ਅੱਜ ਕੰਮ ਉਹਨਾਂ ਕੋਰਪੋਰੇਟ ਘਰਾਣਿਆਂ ਵਾਸਤੇ ਦਿੱਲੀ ਦੇ ਦਲਾਲਾਂ ਵਾਸਤੇ ਕਰ ਰਹੇ ਨੇ ਉਹੀ ਦੇ ਵਿੱਚ ਹੀ ਆ ਰਿਹਾ ਹੈ ਅੱਜ ਸਾਡੇ ਢੱਲੇਵਾਲ ਸਾਹਿਬ ਪੀਸਫੁੱਲ ਸਾਡਾ ਸਾਡੇ 9 ਮਹੀਨਿਆਂ ਤੋਂ ਸੰਘਰਸ਼ ਚੱਲ ਰਿਹਾ ਹੈ ਲੇਕਿਨ ਸਰਕਾਰ ਸੁੱਤੀ ਨੂੰ ਜਗਾਉਣ ਵਾਸਤੇ ਸਾਡੇ ਅੱਗੂ ਢੱਲੇਵਾਲ ਸਾਹਿਬ ਨੇ ਅੱਜ ਵੱਡਾ ਫੈਸਲਾ ਲਿਆ ਵੀ ਧੁਖੜਤਾ ਤੇ ਬੈਠਾਂਗੇ ਲੇਕਿਨ ਰਾਤ ਸਰਕਾਰ ਨੇ ਇੰਨਾ ਤਾਨਾਸ਼ਹੀ ਰਵਈਆ ਪਾਇਆ ਕਿ ਜਿਵੇਂ بڑا ਵੱਡਾ ਉਹ ਕੋਈ ਚਾਕੂ ਹੁੰਦਾ ਕੋਈ ਲਡੇਰਾ ਹੁੰਦਾ ਜਿਨ੍ਹਾਂ ਨੂੰ ਕੋਈ ਏਡੇ ਵੱਡੇ ਆਗੂ ਨੂੰ ਜੁੱਤੀ ਤੱਕ ਨਹੀਂ ਪਾਣ ਦਿੱਤੀ ਉਹਨੂੰ ਪਰਣਾ ਨਹੀਂ ਮੰਨਣ ਦਿੱਤਾ ਐ ਚੱਕ ਕੇ ਲੈ ਗਈ ਪੁਲਿਸ ਜਿਵੇਂ ਕੋਈ بڑا ਵੱਡਾ ਉਹ ਕੋਈ ਮਤਲਬ ਦੇਸ਼ ਦਾ ਕੋਈ ਨਾ ਕ੍ਰਾਈਮ ਕੀਤਾ ਬਹੁਤ ਵੱਡਾ ਇਹ ਬੜੀ ਨਿੰਦਿਆ ਕਰਨਾਰੇ ਸਨੋਰੀ ਬਾਰਡਰ ਦੇ ਪੰਜਾਬ ਤੋਂ ਥੋੜੀ ਜਿਥੇ ਬੰਦੀ ਦੇ ਅਸੀਂ ਆਪਣੀ ਜੈਦ ਬੰਦੀ ਨੂੰ ਘਟੋ ਘਾਟ 250 ਬੰਦਾ ਸਾਡਾ ਤਿਆਰ ਹੈ ਸਾਰੇ ਬੰਦੇ ਆ ਰਹੇ ਨੇ ਜੋ ਇਕੱਠੇ ਹੋ ਕੇ ਸਾਡਾ ਕਾਫਲਾ ਜਾਊਗਾ ਤੇ ਸਾਡੇ ਵਾਂਗੂ ਹੋਰ ਵੀ ਜੰਦੇ ਬੰਦੀਆਂ ਦੇ ਬੰਦੇ ਜਿਹੜੇ ਨੇ ਚਾਵਾਂਗੇ ਅਸੀਂ ਇਹ ਜਿਹੜੀ ਸਰਕਾਰ ਹੈ ਪੰਜਾਬ ਦੀ ਸਰਕਾਰ ਹੈ ਨੇ ਪੈਰਾਂ ਪੱਟ ਅੰਨ ਬਚਾ ਜਾਏ ਤੇ ਦਿਬਾਗ ਜਿੱਥੇ ਹੋਰ ਸੀੜਾ ਵੜਿਆ ਹੋਇਆ ਹੈ ਸਰਕਾਰ ਭੁਖੜਤਾਲ ਜਾਈ ਰਹੇਗੀ ਕਿ ਕੌਣ ਇਕੱਠੂ ਹੋਣਾ ਕਿਥਾਂ ਬਿਲਕੁਲ ਸਾਡੀ ਭੁਖੜਤਾਲ ਜਾਰੀ ਹੈ ਜਦੋਂ ਪਹਿਲਾਂ ਡੱਲੇਵਾਲ ਸਾਹਿਬ ਨੇ ਇਹ ਬਲਾਉਸ ਕਰਿਆ ਸੀ ਕਿ ਮੈਂ ਭੁਖੜਤਾਲ ਤੇ ਬੈਠਣਾ ਹੈ ਤਾਂ ਉਹਦੇ ਮਗਰ ਇੱਕ ਬੜੀ ਵੱਡੀ ਕਤਾਰ ਲੱਗ ਗਈ ਸੀ ਜਿਹੜੇ ਅੱਜ ਡੱਲੇਵਾਲ ਸਾਹਿਬ ਨੂੰ ਅੰਦਰ ਇਹਨਾਂ ਨੇ ਟੱਕਿਆ ਉਹ ਉਹਨਾਂ ਨੂੰ ਵੀ ਛਡਾਵਾਂਗੇ ਤੇ ਦੂਜੇ ਨੰਬਰ ਦੇ ਨਾਲ ਦੀ ਨਾਲ ਸਾਡਾ ਆਗੂ ਜਿਹੜਾ ਉਹ ਮਿੱਥੇ ਹੋਏ ਸਮੇਂ ਤੇ ਉਹ ਘਰਦਾਲ ਤੇ ਬੈਠੇਗਾ ਕਿੱਥੇ ਹੈ ਪਤਾ ਹੈ ਕੋ ਪਤਾ ਲੱਗਿਆ ਲੁਧਿਆਣੇ ਟੀਐਮਸੀ ਤੇ ਨਹੀਂ ਅਜੇ ਸਾਡੇ ਆਗੂ ਜਿਹੜੇ ਨੇ ਕੋਸ਼ਿਸ਼ ਕਰਦੇ ਨੇ ਜਿੱਥੇ ਵੀ ਪਤਾ ਲੱਗਿਆ ਉੱਥੇ ਜਰੂਰ ਅਸੀਂ ਛੜਾ ਕੇ ਲੈ ਕੇ ਆਵਾਂਗੇ ਉਹਨਾਂ ਨੂੰ ਤੇ ਬਾਕੀ ਅਗਲੀ ਰਣਨੀਤੀ ਸਾਡੇ ਆਗੂ ਦੱਸਣਗੇ ਜਾ ਕੇ